ਕਿਰਤੀ ਕਿਸਾਨ ਯੂਨੀਅਨ ਦੀ ਪੰਜਾਬ ਦੀ ਸੂਬਾ ਕਮੇਟੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਹਰਿਆਣੇ ਨੂੰ ਜਿਹੜਾ ਫੌਰੀ ਵਾਧੂ ਪਾਣੀ ਛੱਡਣ ਦਾ ਜਿਹੜਾ ਫੈਸਲਾ, ਇਸ ਫੈਸਲੇ ਨੂੰ ਦੀ ਨਿਖੇਧੀ ਕਰਦੀ ਹੈ। ਇਹ ਫੈਸਲਾ ਪੰਜਾਬ ਨਾਲ ਧੱਕੇਸ਼ਾਹੀ ਹੈ ਔਰ ਇਹ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਭਾਜਪਾ ਦੀਆਂ ਸਰਕਾਰਾਂ ਪੰਜਾਬ ਨਾਲ ਧੱਕੇਸ਼ਾਹੀ ਕਰ ਰਹੀਆਂ। ਇੱਕ ਸਾਈਕਲ ਹੈ ਵੰਡ 'ਚ ਪਾਣੀ ਦਾ, ਜਿਹੜਾ ਛੱਬੀ ਮਈ ਤੋਂ ਛੱਬੀ ਮਈ ਤੱਕ ਦਾ, ਜੋ ਤੱਥ ਸਾਹਮਣੇ ਆ ਰਹੇ ਨੇ, ਹਰਿਆਣਾ ਆਪਣੀਆਂ ਲੋੜਾਂ ਦਾ ਪਾਣੀ ਵੱਧ ਵਰਤ ਚੁੱਕਾ। ਮਾਨਵੀ ਆਧਾਰ ਤੇ ਉਹ ਚਾਰ ਹਜ਼ਾਰ ਕਿਊਸਕ ਪਾਣੀ ਹੋਰ ਵੀ ਲੈ ਰਿਹਾ। ਹੁਣ ਉਹਦੇ ਵੱਲੋਂ ਪਚਾਸੀ ਸੌ ਕਿਊਸਕ ਦੀ ਮੰਗ ਕੀਤੀ ਜਾ ਰਹੀ ਹੈ ਔਰ ਇਹ ਵੀ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਬਿਜਾਈ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਲਗਭਗ ਸਿਰ ਤੇ ਹੈ ਬਿਜਾਈ। ਪੰਜਾਬ ਦੇ ਖੇਤਾਂ ਨੂੰ ਨਹਿਰੀ ਪਾਣੀ ਚਾਹੀਦਾ। ਸਾਡੀਆਂ ਨਹਿਰਾਂ ਜਿਹੜੀਆਂ ਉਹ ਸੁੱਕੀਆਂ ਪਈਆਂ ਨੇ, ਉਹਨਾਂ 'ਚ ਪਾਣੀ ਨਹੀਂ ਚੱਲ ਰਿਹਾ। ਅਜਿਹੇ ਸਮੇਂ ਅਜਿਹਾ ਫੈਸਲਾ ਅਸੀਂ ਸਮਝਦੇ ਹਾਂ ਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਕੀਤਾ ਗਿਆ। ਭਾਜਪਾ ਪੰਜਾਬ ਨਾਲ ਕਿਸਾਨ ਅੰਦੋਲਨ ਦੀ ਲਗਾਤਾਰ ਕਿੜ ਕੱਢ ਰਹੀ ਹੈ ਔਰ ਪੰਜਾਬ ਨਾਲ ਧੱਕੇਸ਼ਾਹੀ ਕਰ ਰਹੀ ਹੈ। ਅੱਛਾ, ਇਸ ਮਾਮਲੇ 'ਚ ਅਸੀਂ ਸਮਝਦੇ ਹਾਂ ਕਿ ਜ਼ਮੀਨ ਦੇ ਹੇਠਲਾ ਪਾਣੀ ਹਰ ਥਾਂ ਤੇ ਥੱਲੇ ਡਿੱਗ ਰਿਹਾ। ਹਰਿਆਣੇ 'ਚ ਵੀ ਥੱਲੇ ਡਿੱਗ ਰਿਹਾ, ਪੰਜਾਬ 'ਚ ਵੀ ਥੱਲੇ ਡਿੱਗ ਰਿਹਾ, ਪੱਛਮੀ ਯੂਪੀ 'ਚ ਵੀ ਥੱਲੇ ਡਿੱਗ ਰਿਹਾ। ਪਾਣੀ ਦੀਆਂ ਲੋੜਾਂ ਨੇ, ਅਸੀਂ ਸਮਝਦੇ ਹਾਂ, ਪਰ ਦਰਿਆਵਾਂ ਦਾ ਕੁਦਰਤੀ ਵਹਿਣ ਹੈ ਜਿਹੜਾ ਉਹ ਘਟਿਆ ਆ। ਇਸ 'ਚ ਬਹੁਤ ਸਾਰੀਆਂ ਪ੍ਰਸਥਿਤੀਆਂ ਜਿਹੜੀਆਂ ਸ਼ਾਮਲ ਹੋ ਚੁੱਕੀਆਂ ਨੇ। ਇਸ ਕਰਕੇ ਇਸ ਸਾਰੇ ਮਾਮਲੇ ਨੂੰ ਰਿਪੇਰੀਅਨ ਸਿਧਾਂਤ ਤਹਿਤ ਹੱਲ ਕਰਨ ਦੀ ਲੋੜ ਹੈ ਔਰ ਦਰਿਆਵਾਂ ਦੇ ਪਾਣੀ ਦੀ ਸੰਜਮੀ ਤੇ ਢੁਕਵੀਂ ਵਰਤੋਂ ਹੈ ਜਿਹੜੀ, ਸੰਭਾਲ ਹੈ, ਉਹਦੀ ਵੀ ਕਰਨ ਦੀ ਲੋੜ ਹੈ। ਰਾਵੀ ਦਾ ਬਹੁਤ ਸਾਰਾ ਪਾਣੀ ਪਾਕਿਸਤਾਨ ਜਾ ਰਿਹਾ। ਮੰਤਰੀ ਗੁੰਮਰਾਹ ਕਰ ਰਹੇ ਨੇ, ਕੇਂਦਰ ਦੇ ਭਾਜਪਾ ਆਗੂ ਗੁੰਮਰਾਹ ਕਰ ਰਹੇ ਨੇ ਕਿ ਸਿੰਧ ਨਦੀ ਦਾ ਜਿਹੜਾ ਸਮਝੌਤਾ ਆ, ਪਾਣੀ ਰੋਕ ਦਿੱਤਾ ਗਿਆ ਆ। ਇਹ ਗੁੰਮਰਾਹ ਕਰੂ ਪ੍ਰਚਾਰ ਬੰਦ ਕੀਤਾ ਜਾਵੇ। ਪੰਜਾਬ ਨੂੰ ਇੱਕ ਵੱਡਾ ਵਿੱਤੀ ਪੈਕੇਜ ਦਿੱਤਾ ਜਾਵੇ ਤਾਂ ਜੋ ਅਸੀਂ ਰਾਵੀ ਦਾ ਜਿਹੜਾ ਪਾਣੀ ਅਜਾਈ ਜਾ ਰਿਹਾ ਉਸ ਨੂੰ ਵੀ ਵਰਤੋਂ 'ਚ ਲਿਆ ਸਕੀਏ ਔਰ ਫਸਲੀ ਵਿਭਿੰਨਤਾ ਲਈ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਹੈ ਜਿਹੜਾ ਉਹ ਪਹੁੰਚਦਾ ਕਰ ਸਕੀਏ। ਦੂਸਰੀ ਗੱਲ, ਸ਼ਾਰਦਾ ਆ ਗੰਗਾ ਦੀ ਟ੍ਰਿਬਿਊਟਰੀ, ਤਰਾਈ ਦਾ ਰੀਜਨ, ਉੱਤਰਾਖੰਡ ਦਾ ਰੀਜਨ ਸਾਰਾ ਬਰਬਾਦ ਕਰਦੀ ਆ। ਉਹਦਾ ਪਾਣੀ ਬੇਵਰਤੋਂ ਹੈ ਜਿਹੜਾ, ਬਿਨਾਂ ਸੰਭਾਲ ਤੋਂ ਉਹ ਅਜਾਈ ਜਾ ਰਿਹਾ। ਉਸ ਪਾਣੀ ਨੂੰ ਕਿਸੇ ਤਰ੍ਹਾਂ ਵਰਤਣ ਦੇ ਵਿੱਚ ਲਿਆਉਣਾ ਚਾਹੀਦਾ। ਸ਼ਾਰਦਾ ਜਮਨਾ ਲਿੰਕ ਨਹਿਰ ਕੱਢ ਕੇ ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ, ਰਾਜਸਥਾਨ ਤੇ ਦਿੱਲੀ ਦੀਆਂ ਪਾਣੀ ਦੀਆਂ ਲੋੜਾਂ ਪੂਰਾ ਕਰਨ ਲਈ ਕੇਂਦਰ ਸਰਕਾਰ ਨੂੰ ਸੰਬੰਧਿਤ ਸੂਬਿਆਂ ਨਾਲ ਗੱਲਬਾਤ ਦਾ ਰਸਤਾ ਖੋਲ੍ਹਣਾ ਚਾਹੀਦਾ, ਨਾ ਕਿ ਪੰਜਾਬ ਨਾਲ ਕਿੜ ਕੱਢਣ ਦੇ ਜਿਹੜੇ ਫੈਸਲੇ ਕਰਨੇ ਚਾਹੀਦੇ ਨੇ। ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਇਸ ਫੈਸਲੇ ਨਾਲ ਬਿਲਕੁਲ ਸਹਿਮਤ ਨਹੀਂ ਹੈਗੇ। ਇਹ ਬਿਲਕੁਲ ਵੀ ਇਹ ਮਾਨਵੀ ਆਧਾਰ ਤੇ ਪੰਜਾਬ ਨਾਲ ਧੱਕਾ ਆ। ਪੰਜਾਬ ਦੇ ਹਿੱਤਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਅਣਡਿੱਠ ਕੀਤਾ ਜਾ ਰਿਹਾ। ਤਰਕ ਸੰਗਤ ਨਹੀਂ ਹੈ ਇਹ ਫੈਸਲਾ ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਦੇ ਹਿੱਤਾਂ ਦੀ ਡਟਵੀਂ ਪੈਰਵੀ ਹੈ ਜਿਹੜੀ ਉਹ ਕੀਤੀ ਜਾਵੇ।